ਸੰਤ ਮਹਾਂਪੁਰਸ਼ਾਂ ਦੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੰਨੀ ਮਹਿਮਾ ਹੈ, ਜੋ ਵੀ ਸੰਤ ਜੀ ਆਪਣੇ ਮੁਖ ਦੇ ਵਿੱਚੋਂ ਗੱਲ ਕਹਿ ਦਿੰਦੇ ਸਨ, ਉਸ ਗੱਲ ਨੂੰ ਰੱਬ ਵੀ ਨਹੀਂ ਸੀ ਮੋੜਦਾ। ਤੁਹਾਨੂੰ ਦਿਖਾ ਰਹੇ ਆ, ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼੍ਰੀ ਸ਼੍ਰੀ 108 ਸਿੱਧ ਬਾਬਾ ਇੰਦਰ ਦਾਸ ਜੀ ਦੀ ਸਮਾਧ ਤੇ ਨਤਮਸਤਕ ਹੋਣ ਲਈ ਦੂਰ ਦੁਰਾਡੇ ਤੋਂ ਪਹੁੰਚ ਰਹੇ ਨੇ। ਅਸੀਂ ਵੀ ਸੰਤ ਮਹਾਂਪੁਰਸ਼ਾਂ ਦੀ ਸਮਾਧ ਤੇ ਨਤਮਸਤਕ ਹੋਣ ਲਈ ਆਏ ਹਾਂ। ਸੰਤ ਜੀ ਨਗਰ ਤੇ ਇਲਾਕੇ ਤੇ ਮਿਹਰ ਭਰਿਆ ਹੱਥ ਬਣਾਈ ਰੱਖਣ।
ਨਾਮ ਨਹੀਂ ਪਤਾ। ਹਾਂਜੀ, ਆਂਦੇ ਜੀ, ਆਂਦੇ ਬਾਹਰ।
ਪਿਛਲੇ ਸਾਲ ਸੈਸ਼ਨ ਲੱਗਿਆ
ਪਾ ਕੇ ਰੱਖਿਆ ਪਿਆ ਲਿਫਾਫਾ।
ਕਰੀ ਚਲੋ, ਕੰਮ ਕਰੀ ਚਲੋ। ਥੋੜਾ ਇੱਧਰ ਦੇਖ ਲਿਓ, ਇੱਧਰ ਦੇਖ ਲਿਓ ਮਾੜਾ ਜਿਹਾ। ਹਾਂ, ਥੋੜਾ ਪਿੱਛੇ। ਆ ਦੇਖਿਓ ਜੀ ਇੱਧਰ ਨੂੰ, ਮਾੜਾ ਝਾਕ ਲਓ ਇੱਧਰ। ਮਾੜਾ ਝਾਕ ਲਿਓ ਇੱਧਰ।
ਕੰਮ ਵੀ ਕਰ ਲਓ।
ਭਾਈ ਬਣਾ ਦੇਣਾ ਹੀ, ਚੱਲ ਜੂ ਇਹ।
ਅੱਜ ਬਾਬਾ ਇੰਦਰ ਦਾਸ ਜੀ ਦੀ 43ਵੀਂ ਬਰਸੀ ਡੇਰਾ ਬਾਬਾ ਇੰਦਰ ਦਾਸ ਦੇ ਵਿੱਚ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਈ ਜਾ ਰਹੀ ਹੈ, ਜਿਸ ਵਿੱਚ ਬਹੁਤ ਹੀ ਦੂਰੋਂ ਨੇੜਿਓਂ ਸੰਗਤਾਂ ਲੰਗਰ ਪਾਣੀ ਛਕ ਰਹੀਆਂ ਨੇ। ਸਾਡੇ ਮੁਤਾਬਕ ਅੱਜ 40 ਤੋਂ 45 ਹਜ਼ਾਰ ਸੰਗਤਾਂ ਲੰਗਰ ਛਕਣਗੀਆਂ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਸੰਗਤਾਂ ਦੇ ਵਿੱਚ ਇਤਨਾ ਉਤਸ਼ਾਹ ਹੈ, ਅਸੀਂ ਤੁਹਾਨੂੰ ਦੱਸ ਵੀ ਨਹੀਂ ਸਕਦੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਬਹੁਤ ਹੀ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਹੈ।
ਹਾਂਜੀ ਮਿਸਤਰੀ ਜੀ, ਉਹ ਚਾਹ ਦਾ ਲੰਗਰ ਚੱਲ ਰਿਹਾ ਹੈ, ਇਹ ਕਿਹਦੇ ਵੱਲੋਂ ਚੱਲ ਰਿਹਾ ਹੈ?
ਇਹ ਜੀ ਬਾਬਾ ਦੀ ਕਿਰਪਾ ਨਾਲ ਹੀ, ਵੈਸੇ ਤਾਂ ਤੁਸੀਂ ਕਹਿ ਸਕਦੇ ਹੋ ਲੰਗਰ ਚੱਲ ਰਿਹਾ ਹੈ, ਲੇਕਿਨ ਜਿਹੜੇ ਮੂਹਰੇ ਜਿਹੜਾ ਹੈਗਾ ਨਾਮ ਉਹ ਮਿਸਤਰੀ ਭਾਈਚਾਰੇ ਦਾ ਹੀ ਆਉਂਦਾ ਜੀ। ਜੋ ਵਿਸ਼ਵਕਰਮਾ ਦੇ ਮੰਦਰ ਦੀ ਕਮੇਟੀ ਬਣੀ ਹੋਈ ਹੈ, ਉਹਦੇ ਬੰਨਿਓ ਸਾਰੇ ਨਗਰ ਦੇ ਸਹਿਯੋਗ ਨਾਲ ਚਾਹ ਦਾ ਲੰਗਰ ਚਲਾਇਆ ਜਾਂਦਾ ਜੀ। 43ਵੀਂ ਬਰਸੀ ਹੈ, 43 ਸਾਲ ਤੋਂ ਇਹ ਲੰਗਰ ਚੱਲ ਰਿਹਾ ਹੈ।
ਅੱਛਾ, ਪਿਛਲੇ 43 ਸਾਲ ਤੋਂ ਚੱਲ ਰਿਹਾ ਹੈ ਜੀ?
ਹਾਂਜੀ, 43 ਸਾਲ ਤੋਂ ਚੱਲ ਰਹੀ ਹੈ।
ਠੀਕ ਹੈ ਜੀ।
ਜਿਹੜਾ ਪ੍ਰੋਗਰਾਮ ਸੀਗਾ, ਉਹ ਕਿਸ ਦਿਨ ਸ਼ੁਰੂ ਹੋਇਆ ਸੀਗਾ ਇਹ?
ਇਹ ਪ੍ਰੋਗਰਾਮ ਤਾਂ ਜੀ ਬਹੁਤ ਲੰਬਾ ਹੁੰਦਾ, 7 ਦਿਨ ਸਪਤਾਹ ਦਾ ਹੁੰਦਾ ਜੀ। ਜਿਹੜਾ ਅਖੰਡ ਪਾਠ ਸਾਹਿਬ ਦਾ ਸ੍ਰੀ ਸਾਹਿਬ ਦੇ ਪਾਠ ਹੁੰਦੇ ਨੇ ਜੀ, ਉਹ ਆਪਣਾ 4 ਤਰੀਕ ਤੋਂ ਸ਼ੁਰੂ ਹੋਇਆ ਜੀ, 6 ਨੂੰ ਅੱਜ ਭੋਗ ਪਾਇਆ ਗਿਆ ਸਵੇਰੇ।
ਹਾਂਜੀ, ਸੰਤਾਂ ਦੀ ਬਰਸੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਇੰਦਰ ਦਾਸ ਜੀ ਬਰਸੀ ਤੇ ਜੀ ਸਾਰੇ ਧਰਮਾਂ ਦੇ ਲੋਕ, ਹਿੰਦੂ, ਸਿੱਖ, ਜਿੰਨੇ ਵੀ ਈਸਾਈ, ਸਾਰੇ ਧਰਮਾਂ ਦੇ ਸਾਂਝੇ ਲੋਕ ਆਉਂਦੇ ਆਉਂਦੇ ਆ, ਉਹ ਆ ਕੇ ਆਸ਼ੀਰਵਾਦ ਲੈ ਕੇ ਜਾਂਦੇ ਆ। 43ਵੀਂ ਬਰਸੀ ਹੈ ਸੰਤਾਂ ਦੀ, ਕੋਈ ਭੇਦਭਾਵ ਨਹੀਂ ਕੀਤਾ ਜਾਂਦਾ, ਸਾਰੇ ਧਰਮਾਂ ਨੂੰ ਸਤਿਕਾਰ ਦਿੱਤਾ ਜਾਂਦਾ। ਸੰਗਤ ਬਹੁਤ ਹੀ ਸ਼ਰਧਾ ਸਤਿਕਾਰ ਨਾਲ ਆਉਂਦੀ ਹੈ, ਜੋ ਆਪਦੀਆਂ ਮਨ ਦੀ ਮੁਰਾਦਾਂ ਲੈ ਕੇ ਆਉਂਦੀ ਹੈ, ਪੂਰੀਆਂ ਹੁੰਦੀਆਂ। ਸਿੱਧ ਬਾਬਾ ਇੰਦਰ ਦਾਸ ਜੀ ਸਾਰੇ ਧਰਮਾਂ ਦੇ ਸਾਂਝੇ ਸਾਹਿਬ ਸਨ ਤੇ ਇਸ ਕਰਕੇ ਤਿੰਨ ਦਿਨਾਂ ਤੋਂ ਬਹੁਤ ਭਾਰੀ ਇਕੱਠ ਹੁੰਦਾ ਇੱਥੇ। ਤੇ ਇੱਕ ਸਪਤਾਹ ਵੀ ਵਗੈਰਾ ਜਿਹੜਾ ਹੁੰਦਾ ਹੈ, ਉਹ ਵੀ ਆਪਣੋ ਆਪਣਾ ਧਰਮ ਨਾਲ ਚਲਾਉਂਦੇ ਆ। ਤੇ ਸਾਰੀ ਸੰਗਤ ਬਹੁਤ ਸ਼ਰਧਾ ਨਾਲ ਆਉਂਦੀ ਹੈ ਤੇ ਵਧੀਆ ਮੇਲਾ ਭਰਦਾ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਆਉਣ, ਆਸ਼ੀਰਵਾਦ ਲੈ ਕੇ ਜਾਣ।